ਸਰ ਸਕੂਲ ਨੂੰ ਉੱਤਮ ਸਕੂਲ ਅਵਾਰਡ ਨਾਲ ਐਲਾਨਿਆ ਗਿਆ ਦਿੱਤਾ ਗਿਆ ਸਕੂਲ ਨੂੰ ਵਾਰਡ ਕਿਸ ਤਰ੍ਹਾਂ ਦੇਖਦੇ ਹਾਂ ਪਹਿਲਾਂ ਤਾਂ ਮੈਂ ਤੁਹਾਡੇ ਵੀਰਾਂ ਦਾ ਖੈਰਮਕਦਮ ਕਰਦਾ ਜੀ ਆਇਆਂ ਨੂੰ ਆਖਦਾ ਕਿ ਤੁਸੀਂ ਸ਼੍ਰੀ ਸ਼ੰਕਰਦਾਸ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਛੀਵਾੜਾ ਸਾਹਿਬ ਦੇ ਵਿੜੇ ਵਿੱਚ ਆਏ ਹੋ ਜਿਹੜਾ ਸਾਨੂੰ ਉੱਤਮ ਸਕੂਲ ਅਵਾਰਡ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਜੋਤ ਸਿੰਘ ਬੈਸੋਰਾ ਨੇ ਪ੍ਰਦਾਨ ਕੀਤਾ ਇਸ ਲਈ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਵਧਾਈ ਜਾਂਦੀ ਆ ਕਿਉਂਕਿ ਇਹ ਸਕੂਲ ਸੰਨ 47 ਤੋਂ ਪਹਿਲਾਂ ਦਾ ਇਲਾਕੇ ਦਾ ਮੋਰੀ ਸਰਕੜ ਅਤੇ ਬੜਾ ਹੀ ਪ੍ਰਾਚੀਨ ਵਿਦਿਅਕ ਵਿਦਿਅਕ ਸੰਸਥਾ ਹੈ ਜਿਹੜਾ ਕਿਸੇ ਵੇਲੇ ਪ੍ਰਾਇਮਰੀ ਸਕੂਲ ਹੋਇਆ ਕਰਦਾ ਸੀ ਫਿਰ ਇਹ ਮਿਡਲ ਬਣਿਆ ਡਿਸਟ੍ਰਿਕਟ ਬੋਰਡ ਦਾ ਸਕੂਲ ਬਣਿਆ ਫਿਰੇ ਹਾਈ ਬਣਿਆ ਤੇ ਫਿਰ ਜਾ ਕੇ 1986 ਦੇ ਵਿੱਚ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆਈ ਉਹਦੇ ਵਿੱਚ ਇਹ ਸੀਨੀਅਰ ਸੈਂਡਰੀ ਸਕੂਲ ਦਾ ਇਸ ਨੇ ਦਰਜਾ ਅਖਤਿਆਰ ਕੀਤਾ ਇਸ ਸਕੂਲ ਨੂੰ ਉੱਤਮ ਸਕੂਲ ਅਵਾਰਡ ਦੀ ਸ਼੍ਰੇਣੀ ਵਿੱਚ ਰੱਖਣ ਲਈ ਸਰਕਾਰ ਦੇ ਸਿੱਖਿਆ ਵਿਭਾਗ ਦੇ ਵੱਖ-ਵੱਖ ਪੈਰਾਮੀਟਰਸ ਵੱਖ-ਵੱਖ ਮਾਪਦੰਡ ਇਨਾ ਮਾਪਦੰਡਾਂ ਤੇ ਖਰੇ ਉਤਰਨ ਲਈ ਇਸ ਸਕੂਲ ਦੇ ਇੱਕ ਇੱਕ ਮੈਂਬਰ ਇੱਕ ਸਵੀਪਰ ਤੋਂ ਲੈ ਕੇ ਇੱਕ ਪ੍ਰਿੰਸੀਪਲ ਦੇ ਅਹੁਦੇ ਤੱਕ ਜਿੰਨੇ ਵੀ ਸਾਡੇ ਸਟਾਫ ਮੈਂਬਰ ਨੇ ਉਹ ਬੜੀ ਤਨਦੇਹੀ ਨਾਲ ਮਿਹਨਤ ਨਾਲ ਲਗਨ ਨਾਲ ਆਪੋ ਆਪਣੇ ਸਮਰੱਥਾ ਅਨੁਸਾਰ ਆਪੋ ਆਪਣੇ ਸੌਂਪੇ ਕਾਰਜਾਂ ਅਨੁਸਾਰ ਉਹ ਕਾਰਜ ਗਤ ਨੇ ਇਸ ਲਈ ਇਹ ਸਾਰੀ ਜਿਹੜੀ ਵਧਾਈ ਆ ਉਹ ਸਾਡੇ ਸਟਾਫ ਮੈਂਬਰ ਦੇ ਸਿਰ ਸਾਡੀ ਐਸ ਐਮ ਸੀ ਕਮੇਟੀ ਦੇ ਸਿਰ ਸਾਡੇ ਜਿਹੜੇ ਪਤਵੰਤੇ ਸੱਜਣ ਐਸ ਐਮ ਸੀ ਕਮੇਟੀ ਦੇ ਮੈਂਬਰ ਨੇ ਜਿਵੇਂ ਜਗਮੀਤ ਸਿੰਘ ਮੱਕੜ ਵੀ ਸਾਡੇ ਉਹ ਇਸ ਕਮੇਟੀ ਦੇ ਇੱਕ ਮੈਂਬਰ ਨੇ ਚੇਅਰਮੈਨ ਕਰਮਜੀਤ ਕੌਰ ਵਾਈਸ ਚੇਅਰਮੈਨ ਕੁਲਦੀਪ ਕੌਰ ਸਾਡੇ ਬੀ ਐਨਓ ਬਲਾਕ ਨੋਡਲ ਅਫਸਰ ਮਿਸਟਰ ਹਰਨੀਤ ਪਾਟਿਆ ਇਨਾਂ ਦੀ ਅਗਵਾਈ ਤਾਂ ਹੈ ਹੀ ਹੈ ਸਾਡੇ ਬਹੁਤ ਹੀ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਡਿੰਪਲ ਮਦਾਨ ਹੋਰਾਂ ਦੀ ਅਗਵਾਈ ਵਿੱਚ ਇਹ ਜ਼ਿਲ੍ਹਾ ਇਲਾਕੇ ਦਾ ਇੱਕ ਮੋਰੀ ਜ਼ਿਲ੍ਹਾ ਬਣਨ ਦਾ ਮਕਾਮ ਹਾਸਲ ਕੀਤਾ ਕਿਉਂਕਿ ਇਸ ਸਕੂਲ ਨੂੰ ਪਿਛਲੇ ਸਾਲ 22 23 ਦੇ ਰਿਜ਼ਲਟ ਕਾਰਨ ਸੂਬਾ ਲੈਵਲ ਤੇ ਸਟੇਟ ਲੈਵਲ ਤੇ ਐਪਰੀਸ਼ੀਏਸ਼ਨ ਅਵਾਰਡ ਵੀ ਮਿਲਿਆ ਸੀ ਉਹ ਪਿਛਲੇ ਸਾਲ ਦੀ ਗੱਲ ਹੈ ਐਤਕੀ 23-24 ਲਈ ਸਰਕਾਰ ਨੇ ਸੀਨੀਅਰ ਸੈਕੰਡਰੀ ਸਕੂਲ ਦੀ ਸ਼੍ਰੇਣੀ ਵਿੱਚ ਇਸ ਸਕੂਲ ਨੂੰ ਉੱਤਮ ਸਕੂਲ ਪੁਰਸਕਾਰ ਲਈ ਚੁਣਿਆ ਹੈ ਕਿੰਨੇ ਸਕੂਲ ਸੀਗੇ 19000 ਸਕੂਲਾਂ ਦੇ ਵਿੱਚੋਂ ਆਪਣਾ ਇੱਕ ਸਕੂਲ ਚੁਣਿਆ ਗਿਆ ਸਰਕਾਰ ਦੇ ਮਾਪਦੰਡਾਂ ਅਨੁਸਾਰ ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਹਨ ਉਹਨਾਂ ਵਿੱਚੋਂ ਹਰੇਕ ਜ਼ਿਲ੍ਹੇ ਵਿੱਚ ਇੱਕ ਮਿਡਲ ਇੱਕ ਪ੍ਰਾਇਮਰੀ ਇੱਕ ਹਾਈ ਤੇ ਇੱਕ ਸੀਨੀਅਰ ਸੈਕੰਡਰੀ ਸਕੂਲ ਉਹ ਹਰ ਜ਼ਿਲ੍ਹੇ ਵਿੱਚੋਂ ਚਾਰ ਸਕੂਲ ਚੁਣੇ ਗਏ ਨੇ ਤੇ ਸੀਨੀਅਰ ਸੈਕੰਡਰੀ ਸਕੂਲ ਵਰਗ ਦੇ ਵਿੱਚ ਇਸ ਸਕੂਲ ਨੂੰ ਇਹ ਮੰਨ ਜਾਂਦਾ ਕਿ ਇਸ ਸਕੂਲ ਨੇ ਇਹ ਨਾਮ ਨਾ ਖੱਟਿਆ ਔਰ 1947 ਤੋਂ ਪਹਿਲਾਂ ਦਾ ਚੱਲਦਾ ਇਹ ਸਕੂਲ ਇਹ ਸਾਰੇ ਇਤਿਹਾਸ ਵਿੱਚ ਇਹ ਪਹਿਲਾ ਮਕਾਮ ਹੈ ਵੀ ਸਾਨੂੰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਸੋਰਾ ਨੇ ਐਡੀ ਵੱਡੀ ਪਦਵੀ ਨਾਲ ਇਸ ਸੰਸਥਾ ਨੂੰ ਨਿਵਾਜਿਆ ਤੇ ਇਸ ਅਵਾਰਡ ਦੇ ਨਾਲ ਉਹਨਾਂ ਨੇ ਐਲਾਨ ਕੀਤਾ ਹੈ ਉਹ ਸਾਨੂੰ ਚਿੱਠੀ ਆਈ ਹੈ ਕਿ 10 ਲੱਖ ਦੀ ਰਾਸ਼ੀ ਵੀ ਦਿੱਤੀ ਜਾਣੀ ਹੈ 10 ਲੱਖ ਦੀ ਰਾਸ਼ੀ ਸਕੂਲ ਦੇ ਜਿਹੜੇ-ਜਿਹੜੇ ਵੀ ਕਾਰਜ ਹੋਰ ਕਰਨ ਵਾਲੇ ਹਨ ਉਹਦੇ ਨਾਲ ਉਹ ਕਾਰਜ ਨਿਪਰੇ ਚਾੜੇ ਜਾਣਗੇ ਕਿਉਂਕਿ ਵੱਖ-ਵੱਖ ਮਾਪਦੰਡਾਂ ਦੇ ਅਨੁਸਾਰ ਜਿਹੜੇ ਪੈਰਾਮੀਟਰਸ ਨੇ ਉਹ ਇਹੀ ਨੇ ਕਿ ਬੁਨਿਆਦੀ ਢਾਂਚਾ ਸਕੂਲ ਦਾ ਕੀ ਹੈ ਸਕੂਲ ਦਾ ਰਿਜ਼ਲਟ ਕਿਹੋ ਜਿਹਾ ਰਿਹਾ ਸਕੂਲ ਦੀਆਂ ਹੋਰ ਸਹਿਗਤੀਵਿਧੀਆਂ ਕਿਸ ਤਰ੍ਹਾਂ ਦੀਆਂ ਨੇ ਸਾਡੇ ਸਾਇੰਸ ਮੇਲੇ ਸਾਡੇ ਗਣਿਤ ਮੇਲੇ ਸਾਡੇ ਬੱਚੇ ਜਿਵੇਂ ਇੱਕ ਹੋਰ ਤੁਹਾਨੂੰ ਇਸ ਦੇ ਨਾਲ ਐਡ ਕਰਾਂ ਕਿ ਐਤਕੀ ਸਾਡੇ 7 ਬੱਚੇ ਅਜਿਹੇ ਚੁਣੇ ਗਏ ਜਿਹੜੇ ਜੈਪੁਰ ਸਟੇਟ ਐਕਸਕਰਸ਼ਨ ਟ੍ਰਿਪ ਲਈ ਗਏ ਤੇ ਇਸੇ ਤਰ੍ਹਾਂ ਸਾਡੀ ਕਰਾਟੇ ਚੈਂਪੀਅਨਸ਼ਿਪ ਲਈ ਅ ਡਿਸਟ੍ਰਿਕਟ ਪੱਧਰ ਤੇ ਸਾਡੀ ਦੀਪੂ ਵਿਦਿਆਰਥਣ ਗਈ ਸਾਡੇ ਸਟੇਟ ਲੈਵਲ ਤੱਕ ਰੈਸਲਿੰਗ ਦੇ ਵਿੱਚ ਵਿਦਿਆਰਥੀ ਗਏ ਸੋ ਖੇਡਾਂ ਦੇ ਖੇਤਰ ਵਿੱਚ ਵੀ ਸਹਿਗਤੀਵਿਧੀਆਂ ਦੇ ਖੇਤਰ ਵਿੱਚ ਵੀ ਵਿਦਿਅਕ ਖੇਤਰ ਵਿੱਚ ਵੀ ਇਹ ਅਵਾਰਡ ਇਸੇ ਲਈ ਜਾਂਦਾ 23 24 ਦਾ ਅਵਾਰਡ ਆ ਕਿ ਉਸ ਸੈਸ਼ਨ ਦੇ ਵਿੱਚ 6ਵੀਂ ਤੋਂ ਲੈ ਕੇ 12ਵੀਂ ਤੱਕ ਬੋਰਡ ਤੇ ਨਾਨ ਬੋਰਡ ਕਲਾਸਿਸ ਦੇ ਸਾਰਿਆਂ ਦੇ ਨਤੀਜੇ ਬਹੁਤ ਹੀ ਸ਼ਾਨਦਾਰ ਰਹੇ ਇਹ ਸਟਾਫ ਦੀ ਵੀ ਕੋਈ ਕਮੀ ਹੈਗੀ ਹੋਰ ਬਹੁਤ ਤੁਹਾਡਾ ਅਹਿਮ ਸਵਾਲ ਹੈ ਜੀ ਇਹ ਸਟਾਫ ਦੀ ਕਮੀ ਸਰਕਾਰ ਨੇ ਜਰੂਰ ਦੇਖੋ ਪੂਰੀ ਕੀਤੀ ਆ ਬਹੁਤ ਹੱਦ ਤੱਕ ਪੂਰੀ ਵੀ ਕੀਤੀ ਆ ਪਰੰਤੂ ਪਤਾ ਨਹੀਂ ਕਿਉਂ ਫਿਰ ਵੀ ਇਸ ਸਕੂਲ ਦੇ ਵਿੱਚ ਹਜੇ ਸਟਾਫ ਦੀ ਭਾਰੀ ਕਮੀ ਆ ਜਿੱਥੇ ਸਾਇੰਸ ਬਲੌਕ ਸਾਡਾ ਹਜੇ ਬਿਲ ਹੀ ਪਿਆ ਜੀ ਸਾਡੇ ਕੋਲ ਫਿਜ਼ਿਕਸ ਲੈਕਚਰਰ ਫਿਜ਼ਿਕਸ ਲੈਕਚਰਰ ਕੈਮਿਸਟਰੀ ਲੈਕਚਰਰ ਬਾਇਓ ਇਹ ਤਿੰਨੇ ਪੋਸਟਾਂ ਹਜੇ ਖਾਲੀ ਨੇ ਕੁਝ ਹੋਰ ਪੋਸਟਾਂ ਵੀ ਨੇ ਜਿਹੜੀਆਂ ਖਾਲੀ ਨੇ ਤੇ ਇਸ ਦੇ ਬਾਵਜੂਦ ਅਸੀਂ ਸਾਇੰਸ ਗਰੁੱਪ ਨੂੰ ਚਲਾ ਰਹੇ ਹਾਂ ਉਹ ਸਾਰੇ ਅਧਿਆਪਕਾਂ ਦੇ ਸਹਿਯੋਗ ਸਹਿਯੋਗ ਹੋਣੀ ਕਿ ਅਸੀਂ ਪੜਾਉਣਾ ਤਾਂ ਹੈ ਹੀ ਸਾਡੀ ਮੋਰਲ ਡਿਊਟੀ ਆ ਸਾਨੂੰ ਇਸ ਗੱਲ ਦੀ ਤਨਖਾਹ ਵੀ ਮਿਲਦੀ ਆ ਅਸੀਂ ਹਰ ਮਹੀਨੇ ਆਪਣੇ ਤਨਖਾਹ ਦੇ ਵਿੱਚੋਂ ਕੁਝ ਨਾ ਕੁਝ ਹਿੱਸਾ ਕੱਢ ਕੇ ਕੁਝ ਟੀਚਰਜ਼ ਨੂੰ ਅਸੀਂ ਪੇ ਵੀ ਕਰਦੇ ਆ ਸੋ ਇਹ ਹੈ ਇੱਕ ਵੱਡੀ ਘਾਟ ਜਿਹੜੀ ਕਿ ਬੱਚਿਆਂ ਦੀ ਕਿੰਨੀ ਕੁ ਗਿਣਤੀ ਹੈ ਜੀ ਇੱਥੇ 950 ਦੇ ਕਰੀਬ ਬੱਚਿਆਂ ਦੀ ਗਿਣਤੀ ਹੈ ਜੀ ਇੱਥੇ ਸਾਇੰਸ ਗਰੁੱਪ ਕਮਰਸ ਗਰੁੱਪ ਆਰਟਸ ਗਰੁੱਪ ਤੇ ਫਿਰ ਐਨਐਸਕਿਊਐਫ ਐਨਐਸਕਿਊਐਫ ਕੀ ਹੈ ਵੋਕੇਸ਼ਨਲ ਕਿਤਾ ਮੁਖੀ ਜਿਹੜੇ ਕੋਰਸ ਨੇ ਉਹ ਚੱਲਦੇ ਨੇ ਤੇ ਉਸ ਤੋਂ ਬਿਨਾ 6ਵੀਂ ਤੋਂ ਲੈ ਕੇ 10ਵੀਂ ਤੱਕ ਦਾ ਇਹ ਸਕੂਲ ਲੜਕਿਆਂ ਦਾ ਸਕੂਲ ਆ ਆਰਟਸ ਦੇ ਵਿੱਚ ਵੀ ਲੜਕੇ ਹੀ ਪੜ੍ਹਦੇ ਨੇ 11ਵੀਂ 12ਵੀਂ ਸਾਇੰਸ ਔਰ ਕਮਰਸ ਦੇ ਵਿੱਚ ਲੜਕੀਆਂ ਵੀ ਅਸੀਂ ਦਾਖਲ ਕਰਦੇ ਹਾਂ ਮੈਮ ਸਕੂਲ ਨੂੰ ਉਤਮ ਸਕੂਲ ਅਵਾਰਡ ਜਿਹੜਾ ਮਿਲਿਆ ਉਹਦੇ ਬਾਰੇ ਤੁਸੀਂ ਕੀ ਕਹੋਗੇ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੇ ਵੈਲਕਮ ਤੁਹਾਨੂੰ ਸਾਰਿਆਂ ਦਾ ਤੇ ਇਹ ਆਪਣੇ ਵੀ ਆਰ ਵੈਰੀ ਪ੍ਰਾਊਡ ਕਿ ਆਪਾਂ ਨੂੰ ਇਹ ਅਵਾਰਡ ਮਿਲਿਆ ਬੈਸਟ ਸਕੂਲ ਹਜ਼ਾਰਾਂ ਸਕੂਲਾਂ ਦੇ ਵਿੱਚੋਂ ਸਾਡਾ ਸਕੂਲ ਚੁਣਿਆ ਗਿਆ ਇਹ ਹੀ ਪਹਿਲਾ ਮਾਣ ਵਾਲੀ ਗੱਲ ਹੈ ਸਾਡੇ ਲਈ ਤੇ ਜਿੱਥੇ ਤੱਕ ਮੈਨੂੰ ਲੱਗਦਾ ਹੈ ਕਿ ਆਪਣਾ ਜਿਹੜਾ ਸਕੂਲ ਹੈ ਇਹਨੂੰ ਇਸ ਲਈ ਚੁਣਿਆ ਗਿਆ ਬਿਕੋਜ਼ ਵੀ ਫੋਕਸ ਔਨ ਕੁਆਲਿਟੀ ਆਫ ਐਜੂਕੇਸ਼ਨ ਅਸੀਂ ਕੁਆਲਿਟੀ ਆਫ ਐਜੂਕੇਸ਼ਨ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਆ ਤਾਂ ਬੱਚੇ ਸਾਡੇ ਕੋਲੋਂ ਦੂਰੋਂ ਦੂਰੋਂ ਇਸ ਸਕੂਲ ਨੂੰ ਸਿਲੈਕਟ ਕਰਦੇ ਨੇ ਆਪਣੇ ਕੋਲ ਮੈਰਿਟ ਹੋਲਡਰ ਬੱਚੇ ਸਪੈਸ਼ਲੀ ਸਕੂਲ ਨੂੰ ਸਿਲੈਕਟ ਕਿਉਂ ਕਰਦੇ ਨੇ ਕਿਉਂਕਿ ਅਸੀਂ ਐਜੂਕੇਸ਼ਨ ਜਿਹੜੀ ਪ੍ਰੋਵਾਈਡ ਕਰਦੇ ਆ ਉਹ ਬਹੁਤ ਹੀ ਕੁਆਲਿਟੀ ਪ੍ਰੋਵਾਈਡ ਕਰਦੇ ਆ ਤੇ ਬੱਚਿਆਂ ਨੂੰ ਇੱਥੇ ਆ ਕੇ ਐਵੇਂ ਨਹੀਂ ਲੱਗਦਾ ਕਿ ਅਸੀਂ ਆਪਣੀ ਕੁਆਲਿਟੀ ਜਿਹੜੀ ਐਜੂਕੇਸ਼ਨ ਆ ਕਿਸੇ ਮਾੜੀ ਸੰਸਥਾ ਤੋਂ ਲੈ ਰਹੇ ਆ ਸਾਡੇ ਜਿਹੜੇ ਟੀਚਰ ਨੇ ਉਹ ਬਹੁਤ ਫੋਕਸਡ ਨੇ ਆਪਣੇ ਸਬਜੈਕਟਸ ਲਈ ਮਾਹਰ ਨੇ ਆਪਣੇ ਵਿਸ਼ਿਆਂ ਦੇ ਤੇ ਮੈਂ ਸਪੈਸ਼ਲੀ ਆਪਣੇ ਸਕੂਲ ਦੇ ਇੰਚਾਰਜ ਸਰ ਸ਼੍ਰੀ ਨਰਿੰਦਰਨ ਕੁਮਾਰ ਜੀ ਦਾ ਧੰਨਵਾਦ ਕਰਦੀ ਆ ਕਿ ਉਹਨਾਂ ਦੀ ਗਾਈਡੈਂਸ ਹੇਠ ਸਾਰੇ ਟੀਚਰ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਮੈਨੂੰ ਉਮੀਦ ਆ ਕਿ ਅਸੀਂ ਇਹੇ ਜੇ ਅਵਾਰਡ ਹੋਰ ਵੀ ਲੈਂਦੇ ਰਵਾਂਗੇ ਥੈਂਕ ਯੂ ਜੀ ਹਾਂਜੀ ਤੁਹਾਡਾ ਨਾਂ ਕੀ ਮੇਰਾ ਨਾਂ ਜੀ ਸੁਭਦਾਰਮੇਜ ਨਰਿੰਦਰ ਸਿੰਘ ਮੈਂ ਕੈਂਪ ਸੁਮਨੇਜਰ ਆ ਹਾਂਜੀ ਐਸਐਸਡੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਮਾਛੀਵਾੜਾ ਸਾਹਿਬ ਕਾਰਡ ਜਿਹੜਾ ਮਿਲਿਆ ਆ ਉਸ ਨੂੰ ਕਿੱਥੇ ਤਰ੍ਹਾਂ ਦੇਖਦੇ ਜੀ ਦੇਖੋ ਜੀ ਇਹ ਤਾਂ ਬੜੀ ਮਾਣ ਵਾਲੀ ਗੱਲ ਆ ਪੂਰਾ ਸੰਸਾਰ ਦੇ ਵਿੱਚ ਇਸ ਸਕੂਲ ਦਾ ਨਾਮ ਰੋਸ਼ਨ ਹੋਇਆ ਤੇ ਇੱਥੇ ਜਦੋਂ ਅਸੀਂ ਗਵਰਨਮੈਂਟ ਭਗਵਾਨਤਮਾਨ ਸਰਕਾਰ ਨੇ ਸਾਨੂੰ ਸਿਲੈਕਟ ਕੀਤਾ ਸੀ ਉਸ ਟਾਈਮ ਤੋਂ ਅਸੀਂ ਇੱਥੇ ਸਰਵਿਸ ਕਰ ਰਹੇ ਆ ਤੇ ਆਪਣੀ ਮਿਹਨਤ ਪੂਰੀ ਜੋਰ ਸ਼ੋਰ ਨਾਲ ਲਾ ਰਹੇ ਆ ਬੱਚਿਆਂ ਨੂੰ ਵਧੀਆ ਗਾਈਡ ਕਰ ਰਹੇ ਆ ਤੇ ਇਸ ਕਰਕੇ ਵੀ ਕਾਫੀ ਪ੍ਰਭਾਵ ਪਿਆ ਕਮੀਆਂ ਕਮੀ ਪੇਸ਼ੀਆਂ ਵੀ ਲੱਗਦੀਆਂ ਤੁਹਾਨੂੰ ਜਦੋਂ ਤੁਸੀਂ ਸਕੂਲ ਦੇ ਵਿੱਚ ਹਾਂਜੀ ਇੱਥੇ ਕਮੀ ਪੇਸ਼ੀ ਤਾਂ ਦੇਖੋ ਇੱਕ ਤਾਂ ਲੈਕਚਰਰਾਂ ਦੀਆਂ ਦੂਜਾ ਪ੍ਰਿੰਸੀਪਲ ਵੀ ਸਾਡੇ ਕੋਲ ਪੱਕੇ ਨਹੀਂ ਹੈਗੇ ਉਹ ਵੀ ਕਾਰਜਕਾਰੀ ਕੰਮ ਕਰ ਰਹੇ ਨੇ ਪਰ ਬਹੁਤ ਮਿਹਨਤ ਕਰ ਰਹੇ ਨੇ ਤੇ ਦੂਜੀ ਗੱਲ ਇਹ ਆ ਕਿ ਸਰਕਾਰ ਨੇ ਸੋਚਿਆ ਤਾਂ ਕਾਫੀ ਕੁਝ ਆ ਸਕੂਲਾਂ ਬਾਰੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਪਰ ਅਸੀਂ ਇਹ ਕਹਿੰਨੇ ਆ ਕਿ ਜਿਹੜੀਆਂ ਜਿਵੇਂ ਸਾਨੂੰ ਪ੍ਰਿੰਸੀਪਲ ਦੀ ਬਹੁਤ ਜ਼ਰੂਰਤ ਆ ਅਸੀਂ ਵੀ ਮਿਹਨਤ ਕਰ ਰਹੇ ਆ ਅਸੀਂ ਵੀ ਗੈਜਟਿਡ ਰਿਟਾਇਰਡ ਆਫਸਰ ਸੀ ਜੋ ਕਿ ਭਗਵਾਨ ਤੁਮਾਰ ਸਰਕਾਰ ਨੇ ਸਿਲੈਕਟ ਕੀਤਾ ਬਾਕੀ ਦਿਆਲਪੁਰਿਆ ਸਾਹਿਬ ਵੀ ਬਹੁਤ ਸਾਡੇ ਇਲਾਕੇ ਦੇ ਐਮਐਲਏ ਸਾਹਿਬ ਚੱਕਰ ਲਾਉਂਦੇ ਰਹਿੰਦੇ ਨੇ ਕਾਫੀ ਕੋਸ਼ਿਸ਼ ਕਰ ਰਹੇ ਨੇ ਬਾਕੀ ਹਰਜੋਤ ਵੈਨ ਜੀ ਦਾ ਬਹੁਤ ਅਸੀਂ ਧੰਨਵਾਦ ਕਰਦੇ ਆ ਕਿ ਸਾਡੇ ਸਕੂਲ ਨੂੰ ਜੋ ਉਹਨਾਂ ਨੇ ਵਾਰ ਦਿੱਤਾ ਧੰਨਵਾਦ ਜੀ ਕਿਹਨਾ ਤੁਹਾਡਾ ਸੋਨੂ ਕੁਮਾਰ ਜੀ ਕਿਹੜੀ ਕਲਾਸ ਦੀ ਨੌਵੀਂ ਬੀਜੀ ਅੱਛਾ ਸਕੂਲ ਨੂੰ ਸਰਵੋਤਮ ਸਕੂਲ ਦੇ ਅਵਾਰਡ ਨਾਲ ਨਵਾਜਿਆ ਗਿਆ ਕਿਸ ਤਰ੍ਹਾਂ ਦੇਖਦੇ ਜੀ ਸਾਡੇ ਸਕੂਲ ਦੇ ਜਿਹੜੇ ਟੀਚਰਸ ਨੇ ਬਹੁਤ ਹੀ ਮਿਹਨਤੀ ਨੇ ਸਾਡੇ ਜਿਹੜੇ ਸਟੂਡੈਂਟਸ ਨੇ ਉਹ ਵੱਖ-ਵੱਖ ਜਿਵੇਂ ਕੀ ਖੇਡਾਂ ਚ ਪੜ੍ਹਾਈ ਚ ਤੇ ਹੋਰ ਵੀ ਵਿਸ਼ਿਆਂ ਚ ਮੱਲਾ ਮਾਰਦੇ ਨੇ ਤਾਂ ਕਰਕੇ ਸਾਡੇ ਸਕੂਲ ਨੂੰ ਸ਼ਾਇਦ ਮਿਲਿਆ ਹੀ ਬੈਸਟ ਸਕੂਲ ਅਵਾਰਡ ਵਧੀਆ ਹੈ ਜੀ اچھا ਟੀਚਰਾਂ ਬਾਰੇ ਕੀ ਕਹੋਗੇ ਤੁਸੀਂ ਸਾਡੇ ਟੀਚਰ ਜੀ ਬਹੁਤ ਮਿਹਨਤੀ ਨੇ ਹਰੇਕ ਕੰਮ ਨੂੰ ਹੀ ਅੱਗੇ ਰੈਂਦੇ ਹੀ ਵਧੀਆ ਪੜ੍ਹਾਉਂਦੇ ਹੀ